ਅੱਜ faridkot ਦੇ ਵਿੱਚ ਅਸਾਮ ਤੋਂ ਜੋ ਨਗਰ ਕੀਰਤਨ ਚੱਲਿਆ ਹੋਇਆ, ਅਗਲੇ ਪੜਾਅ ਲਈ ਰਵਾਨਾ ਹੁੰਦਾ ਹੋਇਆ faridkot ਤੋਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। F news Punjab channel ਤੇ ਤੁਸੀਂ ਦੇਖ ਸਕਦੇ ਹੋ ਨਗਾਰਾ ਨਗਰ ਕੀਰਤਨ ਦੀ ਅਗਵਾਈ ਕਰਦਾ ਹੋਇਆ ਨਗਾਰਾ ਅੱਗੇ ਅੱਗੇ ਚੱਲ ਰਿਹਾ ਹੈ। ਬਹੁਤ ਸੁੰਦਰ ਨਗਾਰਾ। ਮਗਰ ਐਸ ਜੀ ਪੀ ਸੀ ਦੀ ਟੀਮ ਲਾਈਵ ਕਰਦੀ ਪਈ ਹੈ, ਨਾਲ ਨਾਲ ਲਾਈਵ ਚੱਲ ਰਿਹਾ ਇਸ ਨਗਰ ਕੀਰਤਨ ਦਾ। ਤੁਹਾਨੂੰ ਦੱਸ ਦਿੰਦੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਪਰ ਇਹ ਸਾਰਾ ਲਾਈਵ ਚੱਲ ਰਿਹਾ ਹੈ। ਉਹਦੇ ਮਗਰ ਹੁਣ ਨਗਰ ਕੀਰਤਨ ਦੀਆਂ ਤੁਹਾਨੂੰ ਦਿਲਕਸ਼ ਤਸਵੀਰਾਂ, ਸੁੰਦਰ ਤਸਵੀਰਾਂ ਦੇਖਣ ਨੂੰ ਮਿਲਣਗੀਆਂ ਤੁਹਾਨੂੰ। ਪੰਜ ਪਿਆਰੇ ਸਾਹਿਬਾਨ ਨਗਰ ਕੀਰਤਨ ਦੀ ਅਗਵਾਈ ਕਰਦੇ ਹੋਏ, ਨਾਲ ਟ੍ਰੈਫਿਕ ਇੰਚਾਰਜ ਵਕੀਲ ਸਿੰਘ ਵੀ ਨਾਲ ਨਾਲ ਚੱਲ ਰਹੇ ਆ। ਫਰੀਦਕੋਟੀਆਂ ਵੱਲੋਂ ਬੜੀ ਹੀ ਬੇਸਬਰੀ ਨਾਲ ਇਸ ਨਗਰ ਕੀਰਤਨ ਦੀ ਉਡੀਕ ਕੀਤੀ ਜਾ ਰਹੀ ਸੀ, ਜੋ ਅਸਾਮ ਤੋਂ ਚੱਲਿਆ ਹੋਇਆ ਦੇਰ ਰਾਤ faridkot ਦੇ ਵਿੱਚ ਪਹੁੰਚਿਆ ਸੀ ਤੇ ਉਸ ਤੋਂ ਬਾਅਦ ਗੁਰਦੁਆਰਾ ਖਾਲਸਾ ਦੀਵਾਨ ਵਿਖੇ, faridkot ਦੇ ਵਿੱਚ ਗੁਰਦੁਆਰਾ ਖਾਲਸਾ ਦੀਵਾਨ ਵਿਖੇ ਠਹਿਰਾਅ ਕੀਤਾ ਗਿਆ ਸੀ ਤੇ ਠਹਿਰਾਅ ਤੋਂ ਬਾਅਦ ਅੱਜ ਸਵੇਰੇ ਅਗਲੇ ਪੜਾਅ ਲਈ ਨਗਰ ਕੀਰਤਨ ਰਵਾਨਾ ਹੁੰਦਾ ਹੋਇਆ। ਪੰਜ ਪਿਆਰੇ ਚੱਲ ਰਹੇ ਨਗਰ ਕੀਰਤਨ ਦੀ ਅਗਵਾਈ ਕਰਦੇ ਹੋਏ, ਉਸ ਦੇ ਮਗਰ ਤਮਾਮ ਸੰਗਤਾਂ। ਪਰਬੰਸ ਸਿੰਘ ਬਾਂਟੀ ਰੋਮਾਣਾ, ਪਰਬੰਸ ਸਿੰਘ ਬਾਂਟੀ ਰੋਮਾਣਾ ਜੀ faridkot ਦੇ ਨਗਰ ਕੀਰਤਨ ਦੇ ਨਾਲ ਨਾਲ ਚੱਲ ਰਹੇ ਆ।
ਆਪਣੇ ਬੱਚਿਆਂ ਪਰਸਾਂ ਦਾ ਖਿਆਲ ਰੱਖੋ।
ਕਰਾਂਗੇ ਉਹਨਾਂ ਨਾਲ ਗੱਲਬਾਤ। ਪਰਬੰਸ ਸਿੰਘ ਬਾਂਟੀ ਰੋਮਾਣਾ ਜੀ ਆਪਣੇ ਨਾਲ ਹੈ।
ਗਾਣਾ ਮਾਰੋ, ਹੌਸਲੇ ਨਾਲ ਦਰਸ਼ਨ ਕਰੋ, ਆਪਣੇ ਮੋਬਾਈਲ ਬੱਚਿਆਂ ਦਾ ਧਿਆਨ ਰੱਖੋ। ਵਾਹਿਗੁਰੂ।
ਰੋਮਾਣਾ ਸਾਹਿਬ, ਤੁਸੀਂ ਦੇਖ ਸਕਦੇ ਹੋ ਸੰਗਤਾਂ ਨੂੰ ਨਾਲ ਲਿਜਾ ਕੇ ਦਰਸ਼ਨ ਕਰਵਾ ਰਹੇ ਆ। ਬੱਚਿਆਂ ਦੇ, ਨਿੱਕੇ ਨਿੱਕੇ ਜੋ ਬੱਚੇ ਆ, ਉਹਨਾਂ ਦੇ ਸੰਗਤਾਂ ਦੇ ਦਰਸ਼ਨ ਕਰਵਾ ਰਹੇ ਆ।
ਆਪਣੇ ਮੋਬਾਈਲ ਪਰਸਾਂ ਦਾ ਖਾਸ ਧਿਆਨ ਰੱਖੋ। ਵਾਹਿਗੁਰੂ ਜੀ।
ਜੋ ਸ਼ਸਤਰ ਗੁਰੂ ਸਾਹਿਬਾਨ ਦੇ ਜੋ ਸ਼ਸਤਰ ਹੈ, ਉਹਨਾਂ ਦੇ ਦਰਸ਼ਨ ਕਰ ਰਹੇ ਆ।
ਛੋਟੇ ਬੱਚਿਆਂ ਨੂੰ ਬੇਨਤੀ ਹੈ, ਸਕੂਲ ਜਾਣਾ ਉਹਦੇ ਦਰਸ਼ਨ ਕਰਕੇ ਪ੍ਰਸ਼ਾਦ ਲੈ ਕੇ ਘਰੇ ਚੱਲੋ। ਵਾਹਿਗੁਰੂ।
ਉਸ ਤੋਂ ਬਾਅਦ ਸੰਗਤਾਂ ਨਾਲ ਹੈ।
ਸਾਧ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਆ ਕਿ ਪਾਲਕੀ ਸਾਹਿਬ ਦੇ ਮਗਰ ਜਿਹੜੀ ਬੱਸ ਆ ਰਹੀ ਆ, ਉਸ ਬੱਸ ਦੇ ਉੱਤੇ ਗੁਰੂ ਸਾਹਿਬਾਨਾਂ ਦੇ ਇਤਿਹਾਸਕ ਸ਼ਸਤਰ ਨੇ।
ਚੱਲ ਰਹੀਆਂ ਨਾਲ ਨਾਲ।
ਧੰਨ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ, ਧੰਨ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੇ ਇਤਿਹਾਸਕ ਸ਼ਸਤਰ ਨੇ, ਉਹਨਾਂ ਦੇ ਵੀ ਦਰਸ਼ਨ ਕਰੋ, ਆਪਣਾ ਜੀਵਨ ਸਫਲ ਕਰੋ।
ਬਹੁਤ ਵਿਸ਼ਾਲ ਨਗਰ ਕੀਰਤਨ faridkot ਦੇ ਵਿੱਚ ਦੀ ਕੱਢਿਆ ਜਾ ਰਿਹਾ ਹੈ। ਗੁਰਦੁਆਰਾ ਖਾਲਸਾ ਦੀਵਾਨ ਤੋਂ ਸ਼ੁਰੂ ਹੋ ਕੇ ਉਸ ਤੋਂ ਬਾਅਦ ਸੇਠੀ ਡੇਅਰੀ ਚੌਂਕ ਤੋਂ ਹੁੰਦਾ ਹੋਇਆ, ਹੁਣ ਉਸ ਤੋਂ ਬਾਅਦ ਅਗਲੇ ਪੜਾਅ ਲਈ ਰਵਾਨਾ ਹੁੰਦਾ ਹੋਇਆ faridkot ਦੇ ਵਿੱਚ ਦੀ ਇਹ ਵਿਸ਼ਾਲ ਨਗਰ ਕੀਰਤਨ ਤੁਸੀਂ ਦੇਖ ਸਕਦੇ ਹੋ ਜਾ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਐਸੀ ਰੂਪੇ ਮੋਰ ਗੁਰੂ ਤੇਗ ਬਹਾਦਰ।
ਕਰਾਂਗੇ ਗੱਲਬਾਤ ਇਸ ਤੋਂ ਬਾਅਦ ਪਰਬੰਸ ਸਿੰਘ ਬਾਂਡੀ ਰਮਾਣਾ ਜੀ ਨਾਲ ਗੱਲਬਾਤ ਕਰਨ ਕਰਾਂਗੇ। ਕੀ ਕਹਿਣਾ ਚਾਹੋਗੇ ਸਰ, ਬਹੁਤ ਵਿਸ਼ਾਲ ਨਗਰ ਕੀਰਤਨ ਅਸਾਮ ਤੋਂ ਚੱਲ ਕੇ faridkot ਪਹੁੰਚਿਆ।
ਵਡਭਾਗੇ ਹੈ ਜੀ ਕਿ ਸਾਡੇ ਸ਼ਹਿਰ ਦੇ ਵਿੱਚ ਇਸ ਮਹਾਨ ਨਗਰ ਕੀਰਤਨ ਦੇ ਚਰਨ ਪਏ ਹੈ, ਜੋ ਇੱਕੀ ਅਗਸਤ ਤੋਂ ਅਸਾਮ ਧੋਬੜੀ ਸਾਹਿਬ ਤੋਂ ਚੱਲ ਕੇ ਤੇਈ ਨਵੰਬਰ ਨੂੰ ਸ੍ਰੀ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ ਸੰਪੰਨ ਹੋਣਾ ਹੈ।
ਸਾਧ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਪਾਲਕੀ ਸਾਹਿਬ ਦੇ ਮਗਰ ਜਿਹੜੀ ਬੱਸ ਆ ਰਹੀ ਹੈ, ਬੱਸ ਦੇ ਵਿੱਚ ਗੁਰੂ ਸਾਹਿਬਾਨਾਂ ਦੇ ਇਤਿਹਾਸਕ ਸ਼ਸਤਰ ਨੇ, ਉਹਨਾਂ ਦੇ ਵੀ ਦਰਸ਼ਨ ਕਰੋ, ਆਪਣਾ ਜੀਵਨ ਸਫਲ ਕਰੋ।
ਵੱਖ-ਵੱਖ ਰਾਜਾਂ ਚੋਂ ਹੁੰਦਾ ਹੋਇਆ, ਪੜਾਅ ਪੂਰੇ ਕਰਦਾ ਹੋਇਆ ਰਾਤ ਬਾਬਾ ਫਰੀਦ ਦੀ ਇਸ ਪਵਿੱਤਰ ਧਰਤੀ ਤੇ ਨਗਰ ਕੀਰਤਨ ਪਹੁੰਚਿਆ, ਜਿਹੜਾ ਕਿ
ਸਾਧ ਸੰਗਤ ਜੀ, ਮਰਿਆਦ ਪੁਰਸ਼ਾਂ ਦਾ ਧਿਆਨ ਰੱਖੋ ਆਪਣਿਆਂ ਦਾ।
ਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸਾਢੇ ਤਿੰਨ ਸੌ ਸਾਲਾ ਜਿਹੜਾ ਸ਼ਹਾਦਤ ਹੈ, ਸ਼ਹਾਦ ਉਸ ਪੁਰਬ ਨੂੰ ਸਮਰਪਿਤ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦੀ ਸ਼ਹਾਦਤ ਨੂੰ ਸਮਰਪਿਤ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਸਾਢੇ ਤਿੰਨ ਸੌ ਸਾਲਾ ਗੁਰਿਆਈ ਪੁਰਬ ਨੂੰ ਸਮਰਪਿਤ ਇਹ ਨਗਰ ਕੀਰਤਨ ਸਾਡੇ ਸ਼ਹਿਰ ਆਇਆ। ਸਾਡੇ ਜੀਵਨ ਕਾਲ 'ਚ ਅਸੀਂ ਦਰਸ਼ਨ ਕਰ ਸਕੇ, ਵਡਭਾਗੇ ਹਾਂ ਅਸੀਂ ਬੜੇ। ਤੇ ਮੈਨੂੰ ਬੜੀ ਤਸੱਲੀ ਹੈ ਕਿ ਬੜੀ ਵੱਡੀ ਗਿਣਤੀ 'ਚ ਬੱਚੇ, ਬੱਚੀਆਂ, ਨੌਜਵਾਨ ਆਪਦੇ ਬਜ਼ੁਰਗਾਂ ਨਾਲ, ਮਾਤਾ ਪਿਤਾ ਨਾਲ ਆ ਕੇ ਜਿੱਥੇ ਨਗਰ ਕੀਰਤਨ 'ਚ ਗੁਰੂ ਸਾਹਿਬ ਨੂੰ ਨਤਮਸਤਕ ਹੋ ਰਹੇ ਆ, ਉੱਥੇ ਗੁਰੂ ਸਾਹਿਬਾਨ ਦੇ ਪਵਿੱਤਰ ਸ਼ਸਤਰਾਂ ਦੇ ਵੀ ਦਰਸ਼ਨ ਕਰ ਰਹੇ ਆ।
ਸਾਧ ਸੰਗਤ ਨੂੰ ਬੇਨਤੀ ਹੈ ਕਿ ਗੁਰੂ ਸਾਹਿਬਾਨ ਤੋਂ ਅੱਗੇ ਚੱਲੋ ਵਾਹਿਗੁਰੂ। ਸੰਗਤ ਨੂੰ ਬੇਨਤੀ ਹੈ ਕਿ ਪਾਲਕੀ ਸਾਹਿਬ ਤੋਂ ਮਗਰ ਚੱਲੋ ਵਾਹਿਗੁਰੂ।
ਇਹ ਬਹੁਤ ਜਜ਼ਬਾ ਪੈਦਾ ਕਰਦੀਆਂ ਕੌਮਾਂ 'ਚ ਇਹ ਚੀਜ਼ਾਂ, ਤੇ ਕਿਉਂਕਿ ਇਹ ਇੱਕ ਬੜੀ ਵਿਲੱਖਣ ਸ਼ਹਾਦਤ ਹੈ। ਇਹ ਗੁਰੂ ਤੇਗ ਬਹਾਦਰ ਸਾਹਿਬ ਨੇ ਕਿਸੇ ਹੋਰ ਧਰਮ ਨੂੰ ਬਚਾਉਣ ਵਾਸਤੇ ਸ਼ਹਾਦਤ ਦਿੱਤੀ, ਆਪਦੀ ਕੌਮ ਵਾਸਤੇ, ਆਪਦੇ ਧਰਮ ਵਾਸਤੇ ਸ਼ਹਾਦਤਾਂ ਦੁਨੀਆ 'ਚ ਇਤਿਹਾਸ 'ਚ ਤੁਹਾਨੂੰ ਕਈ ਉਦਾਹਰਨਾਂ ਮਿਲਣਗੀਆਂ, ਪਰ ਕਿਸੇ ਹੋਰ ਧਰਮ ਨੂੰ ਬਚਾਉਣ ਵਾਸਤੇ ਕੋਈ ਤੁਹਾਨੂੰ ਹੋਰ ਉਦਾਹਰਨ ਨਹੀਂ ਮਿਲੇਗੀ।
ਸਾਧ ਸੰਗਤ ਜੀ, ਅੱਗੇ ਸੰਗਤ ਖੜੀ ਹੈ, ਦਰਸ਼ਨ ਕਰ ਲਈ ਚਾਰ ਸੰਗਤ ਆਪਣੇ ਮੋਬਾਈਲ ਦਰਸ਼ਨ ਦਾ ਖਾਸ ਧਿਆਨ ਰੱਖੋ ਵਾਹਿਗੁਰੂ।
ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤਾਂ ਆਪਾਂ ਜਾਣਦੇ ਹਾਂ, ਸਰਬੰਸਦਾਨੀ ਆਪਾਂ ਕਹਿੰਦੇ ਹਾਂ, ਸਾਹਿਬ ਕਮਾਲ, ਜਿਨ੍ਹਾਂ ਨੇ ਆਪਦਾ ਸਰਬੰਸ ਵਾਰਤਾ ਦੇਸ਼ ਕੌਮ ਤੇ। ਸੋ ਇਹਨਾਂ ਚੀਜ਼ਾਂ ਨੂੰ ਜਾਣ ਕੇ, ਇਹਨਾਂ ਸ਼ਸਤਰਾਂ ਦੇ ਦਰਸ਼ਨ ਕਰਕੇ, ਗੁਰੂ ਸਾਹਿਬ ਨੂੰ ਨਤਮਸਤਕ ਹੋ ਕੇ ਬਹੁਤ ਜਜ਼ਬਾ ਕੌਮ 'ਚ, ਬੱਚਿਆਂ 'ਚ, ਨੌਜਵਾਨਾਂ 'ਚ ਪੈਦਾ ਹੁੰਦਾ। ਤੇ ਮੈਂ ਤਾਂ ਕੱਲ ਰਾਤ ਦਾ ਦੇਖ ਰਿਹਾ, ਬੜੀ ਵੱਡੀ ਗਿਣਤੀ 'ਚ ਸੰਗਤਾਂ ਸੜਕਾਂ ਤੇ ਖੜੀਆਂ ਦਰਸ਼ਨ ਕਰਨ ਵਾਸਤੇ।
ਸਾਧ ਸੰਗਤ ਜੀ, ਪਾਲਕੀ ਸਾਹਿਬ ਦੇ ਮਗਰ ਜਿਹੜੀ ਬੱਸ ਆ ਰਹੀ ਹੈ, ਉਹਦੇ ਵਿੱਚ ਧੰਨ ਧੰਨ ਗੁਰੂ ਹਰਗੋਬਿੰਦ ਸਿੰਘ ਪਾਤਸ਼ਾਹ, ਧੰਨ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ, ਧੰਨ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੇ ਅਕਾਲ
ਗੁਰੂ ਸਾਹਿਬ ਬਖਸ਼ਿਸ਼ ਕਰਨ, ਮਿਹਰ ਭਰਿਆ ਹੱਥ ਰੱਖਣ, ਰਹਿਮਤਾਂ ਲੋਕਾਂ ਤੇ ਬਖਸ਼ਿਸ਼ ਕਰਨ, ਇਹੀ ਮੇਰੀ ਅਰਦਾਸ ਹੈ।
ਫਰੀਦਕੋਟੀਆਂ ਪਹਿਲੀ ਵਾਰੀ ਗੁਰੂ ਸਾਹਿਬ ਦੇ ਦਰਸ਼ਨ ਕਰਕੇ ਬਾਗੋ ਬਾਗ ਹੋ ਗਏ ਆ।
ਸ਼ਸਤਰ ਨੇ, ਉਹਨਾਂ ਦੇ ਦਰਸ਼ਨ ਕਰਕੇ ਆਪਣਾ ਜੀਵਨ ਸਫਲ ਕਰੋ ਵਾਹਿਗੁਰੂ ਜੀ।
ਪਹਿਲੀ ਵਾਰੀ faridkot ਦੇ ਵਿੱਚ ਗੁਰੂ ਸਾਹਿਬ ਦੇ ਦਰਸ਼ਨ ਹੋ ਦਿਦਾਰੇ ਹੋ ਰਹੇ ਆ, ਜੋ ਸ਼ਸਤਰ ਨਾਲ ਚੱਲ ਰਹੇ ਆ ਅੱਜ।
ਉਹ ਨਹੀਂ, ਇਹ ਦੋ ਹਜ਼ਾਰ ਨੌ ਚ ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਮੁੱਖ ਮੰਤਰੀ ਸੀਗੇ, ਉਦੋਂ ਵੀ ਨਗਰ ਕੀਰਤਨ ਆਇਆ ਸੀ, ਉਸ ਤੋਂ ਬਾਅਦ ਵੀ ਇੱਕ ਵਾਰ ਆਇਆ। ਸੋ ਪਰ ਮਤਲਬ ਤੁਸੀਂ ਲਾਓ ਕਿ ਦਸ ਪੰਦਰਾਂ ਸਾਲਾਂ ਦੇ ਵਕਫੇ 'ਚ ਦੋ ਤਿੰਨ ਵਾਰ ਆਉਣਾ, ਮੈਂ ਤਾਂ ਫਿਰ ਵੀ ਕਹੂੰਗਾ ਇਸ ਧਰਤੀ ਵਡਭਾਗੀ ਹੈ, ਬਹੁਤ ਭਾਗਾਂ ਵਾਲੀ ਹੈ ਕਿ ਇਸ ਨਗਰ ਕੀਰਤਨ ਦੇ ਚਰਨ ਸਾਡੇ ਸ਼ਹਿਰ 'ਚ ਪਏ।
ਬਹੁਤ ਬਹੁਤ ਸ਼ੁਕਰੀਆ। ਇਹ ਸੀ ਬਾੜੀ ਪਰਬੰਸ ਸਿੰਘ ਬਾਂਡੀ ਰਮਾਣਾ ਜੀ ਆਪਣੇ ਨਾਲ। ਮਗਰ ਤੁਹਾਨੂੰ ਦਿਖਾ ਦਿੰਦੇ ਆ ਇੱਕ ਵਾਰੀ ਗੁਰੂ ਸਾਹਿਬ ਦੇ ਦਰਸ਼ਨ ਦੀਦਾਰ ਕਰਵਾ ਦਿੰਨੇ ਆ। ਤਮਾਮ ਸੰਗਤਾਂ, ਫਰੀਦਕੋਟੀਆਂ ਦਾ ਇੱਕ ਹੜ੍ਹ ਆਇਆ ਹੋਇਆ, ਜੇ ਕਹਿ ਦਈਏ ਤਾਂ ਫਰੀਦਕੋਟੀਆਂ ਦਾ ਇੱਕ ਹੜ੍ਹ ਆਇਆ ਹੋਇਆ। ਅੱਜ ਸਾਰੀਆਂ ਸੜਕਾਂ ਦੇ ਉੱਪਰ ਸੰਗਤਾਂ ਹੁੰਮ ਹੁਮਾ ਕੇ ਨਗਰ ਕੀਰਤਨ ਦਾ ਸਵਾਗਤ ਕਰ ਰਹੀਆਂ, ਉਤਸ਼ਾਹ ਨਾਲ ਗੁਰੂ ਸਾਹਿਬ ਦੇ ਦਰਸ਼ਨ ਦੀਦਾਰੇ ਕਰ ਰਹੀਆਂ। ਉਹ ਸ਼ਸਤਰਾਂ ਦੇ, ਜਿਨ੍ਹਾਂ ਸ਼ਸਤਰਾਂ ਨਾਲ ਗੁਰੂ ਸਾਹਿਬ ਕਿਸੇ ਵੇਲੇ ਜੰਗਾਂ 'ਚ ਲੜੇ ਸੀ, ਦਰਸ਼ਨ ਕਰਾਵਾਂਗੇ ਤੁਹਾਨੂੰ, ਸੰਗਤਾਂ ਨੂੰ ਵੀ ਇੱਕ ਵਾਰੀ ਦਰਸ਼ਨ ਕਰਵਾਵਾਂਗੇ। ਸਾਰੀਆਂ ਜੋ ਦੇਖ ਰਹੀਆਂ ਸੰਗਤਾਂ, ਸੰਗਤਾਂ ਦੇ ਨਾਲ ਨਾਲ ਤੁਹਾਨੂੰ ਜਾ ਰਹੇ ਹਾਂ, ਦਿਖਾ ਰਹੇ ਹਾਂ। ਟ੍ਰੈਫਿਕ ਇੰਚਾਰਜ ਟ੍ਰੈਫਿਕ ਇੰਚਾਰਜ ਵਕੀਲ ਸਿੰਘ ਆਪਣੇ ਨਾਲ ਹੋਣਗੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਟ੍ਰੈਫਿਕ ਇੰਚਾਰਜ ਵਕੀਲ ਸਿੰਘ ਜੀ ਆਪਣੇ ਨਾਲ, ਕਿਸ ਤਰ੍ਹਾਂ ਦਾ ਜੋ ਸੰਗਤਾਂ ਜਾ ਰਹੀਆਂ, ਉਹਨਾਂ ਦਾ ਕਿਸ ਤਰ੍ਹਾਂ ਦਾ ਨਾਲ ਸਹਿਯੋਗ ਕੀਤਾ ਜਾ ਰਿਹਾ?
ਟ੍ਰੈਫਿਕ ਦਾ ਸਾਡਾ ਤੁਸੀਂ ਦੇਖ ਹੀ ਰਹੇ ਹੋ ਜੀ, ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ, ਨਾ ਤਾਂ ਪਬਲਿਕ ਨੂੰ ਕੋਈ ਸਮੱਸਿਆ ਤੇ ਨਾ ਹੀ ਨਗਰ ਕੀਰਤਨ ਦੀ ਜੋ ਸੰਗਤ ਜਾ ਰਹੀ ਹੈ। ਬਿਲਕੁਲ ਲੋਕ ਇਸ ਚੀਜ਼ ਨੂੰ ਸਮਝਦਾਰ ਹੈ। ਅਸੀਂ ਜਿਹੜਾ ਰੂਟ ਆ ਉਸ ਹਿਸਾਬ ਨਾਲ ਡਿਵਰਸ਼ਨ ਦਿੱਤੀ ਹੋਈ ਹੈ। ਕੀਰਤਨ ਜਿਹੜਾ ਨਗਰ ਕੀਰਤਨ ਜਾ ਰਿਹਾ ਗੁਰੂ ਸਾਹਿਬ ਦਾ, ਇਹਦੇ ਨਾਲ ਨਾਲ ਸੰਗਤਾਂ ਮੱਥਾ ਟੇਕ ਕੇ ਆਨੰਦ ਮਾਣ ਰਹੀਆਂ ਜੀ, ਗੁਰੂ ਸਾਹਿਬ ਦਾ ਆਸ਼ੀਰਵਾਦ ਲੈ ਰਹੇ ਆ ਤੇ ਨਾਲ ਜਿਹੜੀ ਸ਼ਹਿਰ ਦੀ ਸੰਗਤ ਵੈਸੇ ਲੋਕ ਪਬਲਿਕ ਜਾ ਰਹੀ ਹੈ, ਉਹ ਦੂਜੀ ਸਾਈਡ ਜਾ ਰਹੀ ਹੈ। ਕੋਈ ਸਮੱਸਿਆ ਨਹੀਂ, ਸਾਡੇ ਬਿਲਕੁਲ ਟ੍ਰੈਫਿਕ ਦੇ ਵਧੀਆ ਪ੍ਰਬੰਧ ਕੀਤੇ ਹੋਏ ਜੀ ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮ ਮੁਤਾਬਕ।
ਬਹੁਤ ਬਹੁਤ ਸ਼ੁਕਰੀਆ। ਇਹ ਸੀ ਟ੍ਰੈਫਿਕ ਇੰਚਾਰਜ ਵਕੀਲ ਸਿੰਘ। ਉਸ ਤੋਂ ਬਾਅਦ ਸੰਗਤਾਂ ਨਾਲ ਨਾਲ ਚੱਲ ਰਹੀਆਂ, ਤੁਹਾਨੂੰ ਦਿਖਾ ਦਿੰਦੇ ਹਾਂ। ਸ਼ਸਤਰ ਗੁਰੂ ਸਾਹਿਬ ਦੇ ਉਹ ਸ਼ਸਤਰ ਹੈ, ਤੁਹਾਨੂੰ ਦਰਸ਼ਨ ਦੀਦਾਰੇ ਕਰਾ ਦਿੰਦੇ ਆ ਇਹਨਾਂ ਦੇ ਸਾਰੇ ਦਰਸ਼ਨ। ਤੀਰ ਸਾਹਮਣੇ ਤੁਸੀਂ ਤੀਰ ਦੇਖ ਰਹੇ ਹੋ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਹੈ। ਛੋਟੀ ਕਿਰਪਾਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਹੈ। ਉਸ ਦੇ ਮਗਰ ਫਿਰ ਕਿਰਪਾਨ ਹੈ ਇੱਕ ਇੱਕ ਜੋ ਕਿਰਪਾਨ ਹੈ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ, ਤਲਵਾਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ, ਕਿਰਪਾਨ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਸ੍ਰੀ ਸਾਹਿਬ ਹੈ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ। ਤਮਾਮ ਇਹ ਸ਼ਸਤਰ ਹੈ ਗੁਰੂ ਸਾਹਿਬ ਦੇ। ਵਿਸ਼ਾਲ ਨਗਰ ਕੀਰਤਨ faridkot ਦੇ ਵਿੱਚ ਦੀ ਜੋ ਇਹ ਕੱਢਿਆ ਜਾ ਰਿਹਾ, ਤੁਸੀਂ ਦੇਖ ਰਹੇ ਹੋ ਤਮਾਮ ਫਰੀਦਕੋਟੀਆਂ ਨੇ ਹੁੰਮ ਹੁਮਾ ਕੇ ਪੂਰੇ ਜੋਸ਼ ਨਾਲ ਨਗਰ ਕੀਰਤਨ ਦਾ ਸਵਾਗਤ ਕੀਤਾ। ਅਸਾਮ ਤੋਂ ਇਹ ਨਗਰ ਕੀਰਤਨ ਚੱਲਿਆ ਤੇ ਹੁਣ ਅਗਲਾ ਪੜਾਅ ਇਹਦਾ ਸੁਲਤਾਨਪੁਰ ਲੋਧੀ ਜਾ ਕੇ ਰੁਕੇਗਾ। ਤੁਸੀਂ ਦੇਖ ਰਹੇ ਸੀ ਵਿਸ਼ਾਲ ਨਗਰ ਕੀਰਤਨ ਦੀਆਂ ਇਹ ਤਸਵੀਰਾਂ।